ਔਰ ਇਹਨਾਂ ਦੀ ਜਿਹੜੀਆਂ ਜੜ੍ਹਾਂ ਹੈਗੀਆਂ ਇਸ ਪਿੰਡ ਤੋਂ ਆ। ਔਰ ਬਹੁਤ ਹੀ ਅੱਛਾ ਲੱਗਾ ਕਿਉਂਕਿ ਇਹ ਜਿਹੜਾ ਸਾਡਾ ਦੁਆਬਾ ਏਰੀਆ, ਇਹਦੇ ਵਿੱਚ ਐਨ ਆਰ ਆਈਜ਼ ਜਿਹੜੇ ਆ ਉਹ ਬਹੁਤ ਜ਼ਿਆਦਾ ਆ। ਔਰ ਇਹ ਗੱਲ ਨੂੰ ਅਸੀਂ ਇਨਕਾਰ ਨਹੀਂ ਕਰ ਸਕਦੇ ਕਿ ਐਨ ਆਰ ਆਈਜ਼ ਦੀ ਪੰਜਾਬ ਦੀ ਇਕਨੋਮੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਆ। ਹਰ ਤਰਫੋਂ ਇਕਨੋਮੀ ਦੇ ਵਿੱਚ ਜਾਂ ਪੰਜਾਬ ਦੇ ਹਰ ਪੱਖ ਨੂੰ ਅਸੀਂ ਲਾਈਏ ਤਾਂ ਕੋਈ ਇੱਕ ਪਿੰਡ ਇਹੋ ਜਿਹਾ ਨਹੀਂ ਹੈਗਾ ਜਿਹਦੇ ਵਿੱਚ ਕਿ ਐਨ ਆਰ ਆਈਜ਼ ਨੇ ਆਪਣੀਆਂ ਸੜਕਾਂ ਦਾ ਕੰਮ ਨਾ ਕਰਵਾਇਆ ਹੋਵੇ, ਸਕੂਲਾਂ ਦਾ ਕੰਮ ਨਾ ਕਰਵਾਇਆ ਹੋਵੇ। ਤੇ ਅੱਜ ਜਿਹੜਾ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਇਹ ਮੈਂ ਕਹਿੰਦੀ ਹਾਂ ਕਿ ਅਹ, ਭਾਗਾਂ ਵਾਲਾ ਦਿਨ ਹੈਗਾ ਕਿ ਲੋਹੀਆਂ ਖਾਸ ਦੇ ਵਿੱਚ ਐਨ ਆਰ ਆਈ ਮਿਲਣੀ ਦੇ ਦੁਆਰਾ ਐਨ ਆਰ ਆਈਜ਼ ਦੀਆਂ ਜਿਹੜੀਆਂ ਮਸਲੇ ਉਹਨਾਂ ਬਾਰੇ ਸੁਣਿਆ ਗਿਆ। ਇੱਥੇ ਬੈਠੇ ਹੋਏ ਅੱਜ ਸਾਡੇ ਕੋਲ ਬਹੁਤ ਰਫਲੀ ਮੈਨੂੰ ਲੱਗਦਾ ਹੈਗਾ ਬਾਲਮੁਕੰਦ ਸ਼ਰਮਾ ਜੀ, ਸਾਡੇ ਕੋਲ ਚਾਲੀ, ਬਾਲਮੁਕੰਦ ਸ਼ਰਮਾ ਜੀ, ਆਪਣੇ ਕੋਲ ਚਾਲੀ ਤੋਂ ਪੰਜਾਹ ਕੇਸ ਅੱਜ ਆਏ ਆ, ਅਬਾਊਟ ਚਾਲੀ ਤੋਂ ਪੰਜਾਹ ਕੇਸ ਸਾਡੇ ਕੋਲ ਆਏ ਆ। ਹਾਂਜੀ, ਤਿੰਨ ਜਿਹੜੇ ਹੈਗੇ ਉਹ ਅਸੀਂ ਮੌਕੇ ਤੇ ਹੱਲ ਕੀਤੇ ਆ ਔਰ ਬਾਕੀ ਜਿਹੜੇ ਹੈਗੇ ਉਹ ਰਿਸਪੈਕਟਡ ਡਿਪਾਰਟਮੈਂਟਸ ਨੂੰ ਅਸੀਂ ਮਾਰਕ ਕਰ ਦਿੱਤੇ ਆ। ਨਾਲ ਹੀ ਜਿਹੜੇ ਮੇਰੇ ਪੀਏ ਸਾਹਿਬ ਹੈਗੇ, ਇਹਨਾਂ ਨੇ ਲਿਖ ਲਿਆ, ਅਸੀਂ ਫਾਲੋ ਅਪ ਵੀ ਕਰਾਂਗੇ। ਜਿਹੜਾ ਇਹ ਜਿਹੇ ਜਿਹੜੇ ਮੇਰਾ ਇਸ ਅਹ, ਮੰਚ ਮੰਚ ਦੇ ਉੱਪਰੋਂ ਮੇਰਾ ਜਿਹੜਾ ਮੇਨ ਮੈਸੇਜ ਇਹੀ ਆ ਕਿ ਸਰਕਾਰ ਜਿਹੜੀ ਜਿਸ ਤਰ੍ਹਾਂ ਇਹ ਸਾਡਾ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਾਡੇ ਜਿਹੜੇ ਚੀਫ ਪੈਟਰਨ ਹੈਗੇ ਆ ਉਹ ਸਰਦਾਰ ਭਗਤ ਸਿੰਘ ਅਹ ਸਰਦਾਰ ਭਗਵੰਤ ਸਿੰਘ ਮਾਨ ਜੀ ਹੈਗੇ ਆ, ਉਹਨਾਂ ਨੇ ਸਾਨੂੰ, ਮੇਰੀਆਂ ਕਾਫੀ ਮੀਟਿੰਗਸ ਹੁੰਦੀਆਂ ਰਹਿੰਦੀਆਂ ਮਾਨ ਸਾਹਿਬ ਦੇ ਨਾਲ ਔਰ ਉਹਨਾਂ ਦਾ ਇਹ ਵੱਡਾ ਮੈਸੇਜ ਹਮੇਸ਼ਾ ਹੀ ਰਹਿੰਦਾ ਕਿ ਐਨ ਆਰ ਆਈਜ਼ ਦੇ ਜਿਹੜੇ ਮਸਲੇ ਆ ਉਹ ਪ੍ਰਮੁੱਖ ਤੌਰ ਦੇ ਉੱਪਰ ਹੱਲ ਕੀਤੇ ਜਾਣ। ਔਰ ਜਿਸ ਤਰ੍ਹਾਂ ਅੱਜ ਅਸੀਂ ਇਹ ਇੱਕ ਮੰਚ ਦੇ ਉੱਪਰ ਬੈਠ ਕੇ ਸਾਰੇ ਵੱਡੇ ਰਿਸਪੈਕਟਡ ਆਫੀਸਰਸ ਬੈਠੇ ਹੋਏ ਆ ਔਰ ਸਾਡਾ ਇਹੀ ਮੇਨ ਮੰਤਵ ਹੈਗਾ ਕਿ ਅਸੀਂ ਜਿਹੜੇ ਮਸਲੇ, ਜ਼ਰੂਰੀ ਨਹੀਂ ਐਨਆਰਆਈ ਜਿਹੜਾ ਵੀ ਹੈਗਾ, we have to solve it, this is our responsibility. ਤੇ ਅੱਗੇ ਤੋਂ ਵੀ ਜਿਹੜਾ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਉਹ ਕਰਵਾਉਂਦੇ ਰਵਾਂਗੇ। ਮੇਰਾ ਐਨਆਰਆਈ ਸਭਾ ਦੇ ਵਿੱਚ ਜਿਹੜਾ ਮੇਨ ਮੋਟਿਵ ਹੈ, ਕਿਉਂਕਿ ਆਈ ਮੇਰਾ ਕੰਮ ਹੈ ਕਿ ਮੈਂ ਇੱਕ ਬ੍ਰਿਜ ਦਾ ਕੰਮ ਕਰਦੀ ਹਾਂ ਐਨਆਰਆਈਜ਼ ਤੇ ਸਰਕਾਰ ਔਰ ਐਡਮਿਨਿਸਟ੍ਰੇਸ਼ਨ ਦੇ ਵਿੱਚ। ਔਰ ਮੇਰਾ ਹਮੇਸ਼ਾ ਇਹ, ਜਦੋਂ ਕਿਸੇ ਵੀ ਐਨਆਰਆਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਸਾਡਾ ਕਮਿਸ਼ਨਰ ਦਫ਼ਤਰ ਜਿਹੜਾ ਡਿਵੀਜ਼ਨਲ ਕਮਿਸ਼ਨਰ ਕੰਪਲੈਕਸ ਜਲੰਧਰ ਦੇ ਵਿੱਚ ਸਾਡਾ ਹੈੱਡ ਆਫਿਸ ਹੈ ਐਨਆਰਆਈ ਸਭਾ ਦਾ, ਤੁਸੀਂ ਪਲੀਜ਼ ਉੱਥੇ ਆਓ। ਅਸੀਂ ਤੁਹਾਡੇ ਵਾਸਤੇ ਉੱਥੇ ਬੈਠੇ ਆ, ਸਾਰੇ ਐਨਆਰਆਈ ਦੀ ਹੈਲਪ ਵਾਸਤੇ ਬੈਠੇ ਆ, ਪਲੀਜ਼। ਤੇ ਤੁਸੀਂ ਮੇਰਾ ਨੰਬਰ ਜਿਹੜਾ ਹੈਗਾ ਸਾਡੇ ਪੀਏ ਤੋਂ ਲੈ ਸਕਦੇ। ਕਿਸੇ ਵੀ ਤਰ੍ਹਾਂ ਤੁਹਾਨੂੰ ਪ੍ਰੋਬਲਮ ਹੈ, ਤੁਹਾਡੇ ਰਿਸ਼ਤੇਦਾਰ ਨੂੰ ਤੁਸੀਂ ਆਨਲਾਈਨ ਵੀ ਆਪਣੀ ਜਿਹੜੀ ਕੰਪਲੇਂਟ ਆ ਸਾਡੇ ਤੋਂ ਸਬਮਿਟ ਕਰਵਾ ਸਕਦੇ ਆ। ਅੱਜ ਵੀ ਮੇਰੀ ਇਹੀ ਸਾਰਿਆਂ ਨੂੰ ਮੈਸੇਜ ਰਿਹਾ ਕਿ ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ, ਕਿਉਂਕਿ ਜਦੋਂ ਵੀ ਕੋਈ ਐਨਆਰਆਈ ਆਉਂਦਾ, ਮੈਂ ਏਡੀਸੀ ਸਾਹਿਬ ਨਾਲ ਗੱਲ ਕਰ ਰਹੀ ਸੀ ਔਰ ਦੇਖੋ ਇਹਨਾਂ ਨੇ ਆਪਣਾ ਵਿਚਾਰ ਦੱਸਿਆ ਕਿ ਮੈਡਮ, ਅਸੀਂ ਚਾਹੁੰਦੇ ਹਾਂ ਕਿ ਐਨਆਰਆਈਜ਼ ਦੀ ਭੂਮਿਕਾ ਬਹੁਤ ਵੱਡੀ ਹੈ ਪੰਜਾਬ ਵਾਸਤੇ ਤੇ ਅਸੀਂ ਵੀ ਚਾਹੁੰਦੇ ਹਾਂ ਕੋਈ ਇਹੋ ਜਿਹਾ ਫੋਰਮ ਤਿਆਰ ਕੀਤਾ ਜਾਵੇ ਤਾਂ ਕਿ ਹਰੇਕ ਡਿਪਾਰਟਮੈਂਟ ਟੂ ਡਿਪਾਰਟਮੈਂਟ ਨਾ ਐਪਲੀਕੇਸ਼ਨ ਜਾਣ, ਅੰਡਰ ਵਨ ਰੂਫ ਹੀ ਸਾਰਾ ਕੁਝ ਹੋ ਜਾਏ। ਇਹ ਇਹੋ ਜਿਹੇ ਜਿਹੜੇ ਸੁਝਾਅ ਜਿਹੜੇ ਹੈਗੇ ਆ, ਜਦੋਂ ਸਾਨੂੰ ਨਾਲ ਤੁਹਾਡੇ ਵਧੀਆ ਆਫੀਸਰਸ ਬੈਠੇ ਆ, ਉਹ ਤੁਹਾਨੂੰ ਦਿੰਦੇ ਹੈਗੇ ਆ, ਤੇ ਸਾਡਾ ਤਾਂ ਕੰਮ ਇਹ ਹੈ ਕਿ ਅਸੀਂ ਸਰਕਾਰ ਤੱਕ ਇਸ ਮੈਸੇਜ ਨੂੰ ਪਹੁੰਚਾਉਣਾ ਤੇ ਉਹਨੂੰ ਇੰਪਲੀਮੈਂਟੇਸ਼ਨ ਕਰਨਾ। ਜਦੋਂ ਸਾਡੇ ਨਾਲ ਇੰਨੀ ਵਧੀਆ ਟੀਮ ਹੈਗੀ ਆ, ਗੋਪਾਲ ਬਾਲ ਮੁਕੰਦ ਸ਼ਰਮਾ ਜੀ ਸਾਡੇ ਨਾਲ ਆ ਔਰ ਐਸਡੀਐਮ ਮੈਡਮ ਨਾਲ ਮੈਂ ਸਵੇਰ ਦੀ ਗੱਲ।
ਕੀਤੀ। She was so busy and she still make it. I'm very thankful to her. A D C sir ਤੇ ਇੰਨੇ ਅੱਛੇ ਹੈਗੇ ਤਾਂ ਸਾਨੂੰ ਮੈਨੂੰ ਨਹੀਂ ਲੱਗਦਾ ਹੈਗਾ ਕਿ ਮੈਂ ਆਪਣੀ ਟਰਮ ਦੇ ਵਿੱਚ ਇਹ ਜਿਹੜਾ ਫੋਰਮ ਹੈਗਾ, ਇਹ ਕਿਉਂ ਨਾ ਬਣਵਾ ਸਕਾਂ। ਤੇ ਮੇਰੀ ਇਹ ਨੈਕਸਟ ਮੀਟਿੰਗ ਦੇ ਵਿੱਚ ਅਸੀਂ ਸੀਐਮ ਸਾਹਿਬ ਨਾਲ ਇਹ ਗੱਲ ਕਰਾਂਗੇ ਕਿ ਜਿਹੜੇ ਐਨਆਰਆਈਜ਼ ਦੇ ਹੈਗੀਆਂ ਕੋਰਟਸ ਔਰ ਐਨਆਰਆਈ ਫੋਰਮ ਇੱਕ ਤਿਆਰ ਕੀਤਾ ਜਾਵੇ, ਤਾਂ ਕਿ ਐਨਆਰਆਈਜ਼ ਦੇ ਜਿਹੜੇ ਮੁੱਦੇ ਹੈਗੇ ਆ, ਉਹਨਾਂ ਨੂੰ ਜਿਹੜਾ ਫੌਰੀ ਤੌਰ ਦੇ ਉੱਪਰ ਹੱਲ ਕੀਤਾ ਜਾਏ। ਸਾਡਾ ਕੋਈ ਵੀ ਜਦੋਂ ਅਸੀਂ ਕੋਈ ਇਹੋ ਜਿਹਾ ਫੰਕਸ਼ਨ ਕਰਵਾਉਂਦੇ ਆ, ਉਹ ਐਡਮਿਨਿਸਟ੍ਰੇਸ਼ਨ ਤੋਂ ਬਿਨਾਂ, ਸਾਰਿਆਂ ਦੇ ਯੋਗਦਾਨ ਤੋਂ ਬਿਨਾਂ ਨਹੀਂ ਉਹ ਸੰਪੂਰਨ ਹੋ ਸਕਦਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਸਭ ਤੋਂ ਵੱਡਾ ਜਿਹੜਾ ਮੇਰਾ big round of applause goes to Balmukund Sharma ji ਕਿ ਇੰਨਾ ਵੱਡਾ ਤੁਸੀਂ ਐਫਰਟ ਕੀਤਾ, ਸਾਰੇ ਸਾਰੇ ਬੜਾ ਸਹਿਯੋਗ ਦਿੱਤਾ। ਤੇ ਇਸ ਤਰ੍ਹਾਂ ਦੇ ਜਿਹੜੀਆਂ ਪ੍ਰੋਬਲਮਸ ਹੈਗੀਆਂ, ਇਸ ਤਰ੍ਹਾਂ ਦੇ ਜਿਹੜੀਆਂ ਅ, ਅੱਗੇ ਤੋਂ ਵੀ ਜਿਹੜਾ ਸਾਡੇ ਅ, ਮਿਲਣੀਆਂ ਹੁੰਦੀਆਂ ਰਹਿਣੀਆਂ ਚਾਹੀਦੀਆਂ। ਔਰ ਐਡਮਿਨਿਸਟ੍ਰੇਸ਼ਨ ਜਿਹੜਾ ਤੁਸੀਂ ਕਈ ਵਾਰੀ ਕਹਿ ਦਿੰਦੇ ਹੈਗੇ ਆ ਕਿ ਜੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਔਰ ਦੇਖੋ ਐਡਮਿਨਿਸਟ੍ਰੇਸ਼ਨ ਸਾਰਾ ਬੈਠਾ ਹੋਇਆ ਸੰਡੇ ਵਾਲੇ ਦਿਨ ਵੀ, ਇਹ ਬਹੁਤ ਵੱਡਾ ਸੈਕਰੀਫਾਈਸ ਹੁੰਦਾ। ਤੇ ਸਾਨੂੰ ਸਭ ਨੂੰ ਮੈਂ ਕਹਿੰਦੀ ਸਾਰੇ ਇੱਕ ਤਾੜੀਆਂ ਤੁਸੀਂ ਜ਼ਰੂਰ ਮਾਰੋ ਐਸਐਚਓ ਸਾਹਿਬ, ਏਡੀਸੀ ਸਾਹਿਬ, ਸਾਰਿਆਂ ਵਾਸਤੇ, ਤਹਿਸੀਲਦਾਰ। ਸੋ ਬੜਾ ਅੱਛਾ ਕੰਮ ਕਰ ਰਹੇ ਆ। ਕਈ ਵਾਰੀ ਤੁਸੀਂ ਕਾਨੂੰਨ ਦੇ ਦਾਇਰੇ 'ਚ ਬਹੁਤ ਬੱਝੇ ਹੁੰਦੇ ਆ ਕਿ ਤੁਸੀਂ ਆਊਟ ਆਫ ਵੇ ਜਾ ਕੇ ਜਿਹੜਾ ਨਾ ਉਹ, ਪਰ ਜੋ ਵੀ ਕਾਨੂੰਨ ਦੀ ਅਹ, ਉਹਦੇ ਵਿੱਚ ਹੈਗਾ, ਉਹਦੇ ਵਿੱਚ ਅਹ, ਆਪਣੀ ਅਹ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ, ਉਹ ਹਮੇਸ਼ਾ ਹੀ ਐਨਆਰਆਈਜ਼ ਦੇ ਮਸਲੇ ਸੋਲਵ ਕਰਨ ਨੂੰ ਪੱਬਾਂ ਭਾਰ ਰਹਿੰਦਾ। ਇਹ ਕਹਿੰਦੇ ਹੋਏ ਮੈਂ ਤੁਹਾਡੇ ਕੋਲ ਜਿਹੜਾ ਤਾਂ ਅਹ, ਲੈ- ਮੈਂ ਤੁਹਾਡੇ ਤੋਂ ਮਾਫੀ ਦੀ ਵੀ ਜਾਚਕ ਹੈਗੀ ਆ। ਥੋੜਾ ਮੈਂ ਲੇਟ ਆਈ ਆ ਤੇ ਮੈਂ ਇਹ ਸ਼ਾਮ ਦੇ ਵਾਸਤੇ ਜਿਹੜਾ ਅੱਜ ਪ੍ਰੋਗਰਾਮ ਹੈਗਾ, ਉਹਦੇ ਵਾਸਤੇ ਵੀ ਤੁਹਾਨੂੰ ਸਭ ਨੂੰ ਸੱਦਾ ਦਿੰਦੀ ਆ। ਇਹ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।